Mera Man Loche Gur Darshan ਤਾਈ – ਗੁਰੂ ਅਰਜਨ ਦੇਵ ਜੀ। ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਗੁਰੂ ਅਰਜਨ ਦੇਵ ਜੀ ਦੀ ਜਿਹੜੀ ਬਾਣੀ ਹੈ, ਉਹਦਾ ਇਹ ਕੀ ਹੈ? ਅੰਸ਼ ਹੈ, ਹਿੱਸਾ ਹੈ, Mera Man Loche Gur Darshan ਤਾਈ। ਕੇਂਦਰੀ ਭਾਵ ਕੀ ਹੈ ਇਹਦਾ? ਇੱਕ ਗੁਰਸਿੱਖ ਮਨੁੱਖ ਗੁਰੂ ਦੇ ਵਿਛੋੜੇ ਵਿੱਚ ਬੇਕਰਾਰ ਹੁੰਦਾ ਹੈ ਅਤੇ ਉਸ ਦਾ ਮਿਲਾਪ ਪ੍ਰਾਪਤ ਕਰਨ ਲਈ ਤੜਫਦਾ ਹੈ। ਪ੍ਰਭੂ ਦੀ ਕਿਰਪਾ ਨਾਲ ਉਸ ਨੂੰ ਗੁਰੂ ਦਾ ਮਿਲਾਪ ਹੁੰਦਾ ਹੈ ਅਤੇ ਗੁਰੂ ਦੀ ਸਿੱਖਿਆ ਉੱਤੇ ਚੱਲ ਕੇ ਉਹ ਪਰਮਾਤਮਾ ਦਾ ਮਿਲਾਪ ਪ੍ਰਾਪਤ ਕਰਦਾ ਹੈ, ਜੋ ਕਿ ਬਹੁਤ ਆਨੰਦਮਈ ਹੁੰਦਾ ਹੈ। ਕੀ ਭਾਵ ਹੈ ਇਹਦਾ? ਜਿਹੜਾ ਗੁਰਸਿੱਖ ਹੈ, ਸਿੱਖ ਹੈ, ਉਹ ਗੁਰੂ ਦੇ ਜਿਹੜਾ ਜਦੋਂ ਵਿਛੇੜ ਵਿਛੋੜਾ ਹੋ ਜਾਂਦਾ, ਗੁਰੂ ਤੋਂ ਵਿਛੋੜਾ ਹੋ ਜਾਂਦਾ ਹੈ, ਦੂਰ ਹੋ ਜਾਂਦਾ। ਗੁਰੂ ਭਾਵ ਜਿਹੜਾ ਸਿਖਾਉਂਦਾ, ਉਹਨਾਂ ਨੂੰ ਰਾਹ ਦਿਖਾਉਂਦਾ ਜਿਹੜਾ, ਉਹ ਹੁੰਦਾ ਗੁਰੂ। ਜਿਵੇਂ ਸਾਡੇ ਅਧਿਆਪਕ ਨੇ, ਉਹ ਕੀ ਨੇ? ਗੁਰੂ ਨੇ। ਜਦੋਂ ਵਿਛੋੜਾ ਪੈ ਜਾਂਦਾ ਤਾਂ ਉਹਨੂੰ ਮਿਲਣ ਦੇ ਲਈ ਕੀ ਹੈ? ਤੜਫਦਾ ਸਿੱਖ, ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਕੀ ਹੈ, ਫਿਰ ਗੁਰੂ ਨਾਲ ਮਿਲਾਪ ਹੁੰਦਾ, ਮੇਲ ਹੁੰਦਾ। ਗੁਰੂ ਤੇ ਪਰਮਾਤਮਾ ਅਲੱਗ-ਅਲੱਗ ਚੀਜ਼ਾਂ ਨੇ। ਗੁਰੂ ਹੁੰਦਾ ਜਿਹੜਾ ਸਾਨੂੰ ਰਾਹ ਦਿਖਾਉਂਦਾ, ਸਿਖਾਉਂਦਾ, ਤੇ ਪਰਮਾਤਮਾ ਪਰਮਾਤਮਾ ਰੱਬ। ਤੇ ਜਦੋਂ ਪਰਮਾਤਮਾ ਦੀ ਕਿਰਪਾ ਦੇ ਨਾਲ ਮਨੁੱਖ ਦਾ, ਜੀਵ ਦਾ ਗੁਰੂ ਨਾਲ ਮੇਲ ਹੋ ਜਾਂਦਾ, ਤਾਂ ਫਿਰ ਕੀ ਹੈ? ਗੁਰੂ ਉਹਨੂੰ ਸਿੱਖਿਆ ਦਿੰਦਾ ਤੇ ਉਸ ਸਿੱਖਿਆ ਦੇ ਉੱਤੇ ਜੀਵ ਚੱਲਦਾ, ਤਾਂ ਉਸ ਸਿੱਖਿਆ ਦੇ ਉੱਤੇ ਚੱਲ ਕੇ ਗੁਰੂ ਦੀ ਸਿੱਖਿਆ ਦੇ ਰਾਹੀਂ ਕੀ ਹੈ, ਜੀਵ ਦਾ ਜਿਹੜਾ ਮਿਲਾਪ ਹੈ, ਜੀਵ ਨੂੰ ਪਰਮਾਤਮਾ ਮਿਲ ਜਾਂਦਾ ਹੈ, ਪਰਮਾਤਮਾ ਦੇ ਕੋਲ ਚਲਾ ਜਾਂਦਾ ਜੀਵ, ਤੇ ਉਹਨੂੰ ਬਹੁਤ ਆਨੰਦਮਈ ਮਹਿਸੂਸ ਹੁੰਦਾ, ਉਹਨੂੰ ਬਹੁਤ ਆਨੰਦ ਆਉਂਦਾ ਹੈ ਪਰਮਾਤਮਾ ਨਾਲ ਮਿਲ ਕੇ।